ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਗੁੰਡਾ ਅਨਸਰਾਂ ਨੂੰ ਠੱਲ ਪਾਉਣ ਦੇ ਲਈ ਪੁਲਿਸ ਹਰ ਵਾਰ ਤਤਪਰ ਰਹਿੰਦੀ ਹੈ। ਇਸੇ ਤਰ੍ਹਾਂ ਦਾ ਮਾਮਲਾ ਅੰਮ੍ਰਿਤਸਰ ਦਿਹਾਤੀ ਦੇ ਥਾਣਾ ਮੱਤੇਵਾਲ ਅਧੀਨ ਪੈਂਦੇ ਪਿੰਡ ਰਾਮਦੀਵਾਲੀ ਮੁਸਲਮਾਨਾਂ ਨਜ਼ਦੀਕੀ ਥਾਣਾ ਜੰਡਿਆਲਾ ਗੁਰੂ ਦੀ ਪੁਲਿਸ ਪਾਰਟੀ ਦਾ ਇੱਕ ਨਾਮੀ ਗੈਂਗਸਟਰ ਨਾਲ ਮੁਕਾਬਲਾ ਹੋਇਆ, ਜਿਸ ਵਿੱਚ ਦੋਵਾਂ ਤਰਫਾਂ ਤੋਂ ਗੋਲੀ ਚੱਲੀ, ਜਿਸ ਵਿੱਚ ਗੈਂਗਸਟਰ ਦੇ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਘਟਨਾ ਵਾਲੀ ਥਾਂ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਇਹ ਮੁਕਾਬਲਾ ਉਸ ਵੇਲੇ ਹੋਇਆ ਜਦੋਂ ਮੁਖਤਿਆਰ ਸਿੰਘ SHO Jandiala Guru ਦੀ ਅਗਵਾਈ ਹੇਠ ਪੁਲਿਸ ਪਾਰਟੀ ਮੋਟਰਸਾਈਕਲ ਸਵਾਰ ਇੱਕ ਗੈਂਗਸਟਰ ਦਾ ਪਿੱਛਾ ਕਰਦੀ ਆ ਰਹੀ ਸੀ, ਜੋ ਕਿ ਪਿੰਡ ਰਾਮਦੇਵਾਲੀ ਨਜ਼ਦੀਕ ਸੂਏ ਦੇ ਪੁਲ ਉੱਪਰ ਅਚਾਨਕ ਡਿੱਗ ਪਿਆ, ਜਿਸ ਨੇ ਡਿੱਗਦੇ ਹੀ ਪੁਲਿਸ ਉੱਪਰ ਗੋਲੀਬਾਰੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਜਵਾਬੀ ਕਾਰਵਾਈ ਵਿੱਚ ਪੁਲਿਸ ਵੱਲੋਂ ਕੀਤੇ ਫਾਇਰ ਦੋਸ਼ੀ ਦੀ ਲੱਤ ਵਿੱਚ ਜਾ ਵੱਜਾ, ਜਿਸ ਨਾਲ ਮੌਕੇ ਤੇ ਜ਼ਖਮੀ ਹੋ ਗਿਆ ਦੋਸ਼ੀ। ਇਸ ਗੈਂਗਸਟਰ ਦੀ ਪਹਿਚਾਣ ਉਜਵਲ ਹੰਸ ਪੁੱਤਰ ਮਨੋਹਰ ਲਾਲ ਵਾਸੀ PWD complex Batala road Amritsar ਵਜੋਂ ਹੋਈ ਹੈ, ਜਿਸ ਉੱਪਰ ਕਸਬਾ ਜੰਡਿਆਲਾ ਗੁਰੂ ਦੇ ਇੱਕ ਪੰਸਾਰੀ ਦੀ ਦੁਕਾਨ ਉੱਪਰ ਗੋਲੀ ਚਲਾਉਣ ਅਤੇ ਉਸ ਪਾਸੋਂ ਫਿਰੌਤੀ ਮੰਗ ਕਰਨ ਸੰਬੰਧੀ ਕਈ ਹੋਰ ਮਾਮਲੇ ਦਰਜ ਹਨ। ਪੁਲਿਸ ਨਾਲ ਹੋਏ ਇਸ ਮੁਕਾਬਲੇ ਵਾਲੀ ਜਗ੍ਹਾ ਉੱਪਰ ਜ਼ਿਲ੍ਹਾ ਪੁਲਿਸ ਮੁਖੀ ਮਨਿੰਦਰ ਸਿੰਘ, DSP Majitha Inderjit Singh, ਥਾਣਾ ਮੱਤੇਵਾਲ ਦੇ SHO Harjeet Singh ਵਾਰਦਾਤ ਵਾਲੀ ਜਗ੍ਹਾ ਤੇ ਪਹੁੰਚੇ ਹੋਏ ਸਨ। ਵਾਰਦਾਤ ਵਾਲੀ ਜਗ੍ਹਾ ਤੇ ਪਹੁੰਚੇ DIG Sandeep Goyal ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 6 ਨਵੰਬਰ ਨੂੰ ਜੰਡਿਆਲਾ ਗੁਰੂ ਵਿੱਚ ਇੱਕ ਪੰਸਾਰੀ ਦੀ ਦੁਕਾਨ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਚਲਾਉਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਉਸ ਸਬੰਧ ਵਿੱਚ SSP ਸਾਹਿਬ ਦੀ ਨਿਗਰਾਨੀ ਹੇਠ ਪੁਲਿਸ ਵੱਲੋਂ ਇੰਟੈਲੀਜੈਂਸ ਦੀ ਮਦਦ ਨਾਲ ਇਹਨਾਂ ਦੋਸ਼ੀਆਂ ਦੀ ਪਹਿਚਾਣ ਕੀਤੀ ਗਈ ਅਤੇ ਅੱਜ ਇੱਕ ਮੁਖਬਰ ਦੀ ਇਤਲਾਹ ਤੇ ਜੰਡਿਆਲਾ ਗੁਰੂ ਅਤੇ ਮੱਤੇਵਾਲ ਦੇ ਪੁਲਿਸ ਵੱਲੋਂ ਇੱਕ ਦੋਸ਼ੀ ਦਾ ਪਿੱਛਾ ਕਰਦੇ ਹੋਏ ਜਦ ਪਿੰਡ ਰਾਮਦੇਵਾਲੀ ਨਜ਼ਦੀਕ ਪਹੁੰਚੇ ਤਾਂ ਦੋਸ਼ੀ ਵੱਲੋਂ ਪੁਲਿਸ ਪਾਰਟੀ ਤੇ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ ਅਤੇ ਜਵਾਬੀ ਕਾਰਵਾਈ ਵਿੱਚ ਇਹ ਦੋਸ਼ੀ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ ਭੇਜ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਉਜਵਲ ਹੰਸ ਨਾਂ ਦੇ ਇਸ ਦੋਸ਼ੀ ਉੱਪਰ ਪਹਿਲਾਂ ਵੀ ਆਰਮਜ਼ ਐਕਟ, ਲੁੱਟ ਖੋਹ 307 ਸਮੇਤ 7-8 ਪਰਚੇ ਦਰਜ ਹਨ। ਉਹਨਾਂ ਦੱਸਿਆ ਕਿ ਇਹ ਦੋਸ਼ੀ ਜੱਗੂ ਭਗਵਾਨਪੁਰੀਆ ਦਾ ਵਿਦੇਸ਼ ਵਿੱਚ ਬੈਠਾ ਇੱਕ ਹੈਂਡਲਰ ਕੇਸ਼ਵ ਸਿਵਾਲਾ ਲਈ ਕੰਮ ਕਰਦਾ ਹੈ। ਕੇਸ਼ਵ ਕੇਸਵਾਲਾ, ਜੋ ਕਿ ਜੱਗੂ ਭਗਵਾਨਪੁਰੀਆ ਦਾ ਇਸ ਵੇਲੇ ਬਾਹਰ ਬੈਠੇ ਮੇਨ ਹੱਥ ਟੋਕਾ ਹੈਗਾ, ਜਿਹੜਾ ਫੋਰਨ ਹੈਂਡਲਰ ਹੈ, ਜਿਹੜਾ ਕਿ ਜੱਗੂ ਦੇ ਇਸ਼ਾਰਿਆਂ ਤੇ ਗਏ ਇੱਥੇ ਮਾਝੇ ਦੇ ਏਰੀਏ ਵਿੱਚ ਫਿਰੌਤੀਆਂ ਤੇ NDPS ਦਾ ਕੰਮ ਵੀ ਕਰਦਾ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਬਣੇ ਰਹੋ ਇਸੇ ਤਰ੍ਹਾਂ ਹੋਰ ਤਸਵੀਰਾਂ ਦੇਖਣ ਦੇ ਲਈ। ਤੇ ਆਓ ਗੱਲਬਾਤ ਕਰ ਲੈਂਦੇ ਹਾਂ ਕੀ ਕਿਹਾ ਇਸ ਸਮੇਂ ਸੀਨੀਅਰ ਅਧਿਕਾਰੀਆਂ ਨੇ।
ਜਿਹੜਾ ਐਨਕਾਊਂਟਰ ਕੀਤਾ ਗਿਆ ਮੱਤੇਵਾਲ ਥਾਣੇ ਦੇ ਏਰੀਆ 'ਚ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਵੇਂ ਤੁਹਾਨੂੰ ਪਤਾ ਹੈਗਾ ਕਿ 6 ਨਵੰਬਰ ਨੂੰ ਜੰਡਿਆਲਾ ਪ੍ਰੋਵੀਜ਼ਨ ਸਟੋਰ ਦੇ ਉੱਤੇ ਤਿੰਨ ਅਣਪਛਾਤੇ ਬੰਦਿਆਂ ਨੇ, ਜਿਹੜੇ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਨੇ ਫਾਇਰਿੰਗ ਕੀਤੀ ਸੀਗੀ ਤੇ ਉਹ ਉਸ ਸੰਬੰਧ ਦੇ ਵਿੱਚ ਉਸ ਦਿਨ ਤੋਂ ਹੀ ਸਾਰੀ ਪੁਲਿਸ ਸਕਰੀय ਸੀਗੀ। ਐਸਐਸਪੀ ਸਾਹਿਬ ਆਪਣੇ ਜੇਰੇ ਨਿਗਰਾਨੀ ਖੁਦ ਇਹ ਸਾਰੇ ਕੇਸ ਨੂੰ ਦੇਖ ਰਹੇ ਸੀਗੇ ਤੇ ਡੀਐਸਪੀ ਜਿਹੜਾ ਜੰਡਿਆਲਾ ਤੇ ਡੀਐਸਪੀ ਮੱਤੇਵਾਲ ਰਲ ਕੇ ਸਾਰੀ ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਸੀਗੀ ਤੇ ਐਸਐਚਓ ਮੱਤੇਵਾਲ ਤੇ ਜੰਡਿਆਲਾ ਮੁਖਤਿਆਰ ਸਿੰਘ, ਇਹ ਮੁਖਤਿਆਰ ਸਿੰਘ ਹੀ ਹੈ ਨਾ?
ਜੀ ਸਰ, ਜੀ।
ਮੁਖਤਿਆਰ ਸਿੰਘ, ਤੇ ਇਹ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ। ਤਾਂ ਇੱਕ ਉਹਨਾਂ ਨੂੰ ਅਸੀਂ ਜਿਹੜੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਅਸੀਂ ਇਹ ਜਿਹੜੇ ਤਿੰਨ ਅਣਪਛਾਤੇ ਜਿਹੜੇ ਮੋਟਰਸਾਈਕਲ ਤੇ ਆਏ ਸੀ, ਉਹਨਾਂ ਦੀ ਪਹਿਲਾਂ ਪਹਿਚਾਣ ਕੀਤੀ ਗਈ। ਉਹਨਾਂ ਦੇ ਵਿੱਚੋਂ ਜਿਹੜਾ ਅੱਜ ਐਨਕਾਊਂਟਰ ਹੋਇਆ ਹੈਗਾ, ਇਹ ਉਜਵਲ ਹੰਸ ਦਾ ਹੋਇਆ ਹੈਗਾ। ਇਹ ਮੈਂ ਦੱਸਣਾ ਚਾਹੂੰਗਾ ਕਿ ਇਹਦੇ ਤੇ ਪਹਿਲਾਂ ਵੀ 7-8 ਪਰਚੇ ਦਰਜ ਨੇ ਆਰਮਜ਼ ਐਕਟ ਦੇ ਤੇ ਖੋਹ ਦੇ, ਮਤਲਬ ਆਰਮਜ਼ ਦੇ ਡਰ ਦੇ ਨਾਲ ਕਾਰ ਖੋਹਣ ਦਾ, ਤੇ 307 ਦੇ ਪਰਚੇ ਵੀ ਦਰਜ ਨੇ ਇਹਦੇ ਉੱਤੇ। ਤੇ ਇਹ ਇੱਥੇ ਦੱਸਣਾ ਬਹੁਤ ਜ਼ਰੂਰੀ ਹੈ ਕਿ ਇਹ ਕੇਸ਼ਵ ਸ਼ਿਵਾਲਾ, ਜੋ ਕਿ ਜੱਗੂ ਭਗਵਾਨਪੁਰੀਆ ਦਾ ਇਸ ਵੇਲੇ ਬਾਹਰ ਬੈਠਾ ਮੇਨ ਹੱਥ ਠੋਕਾ ਹੈਗਾ, ਜਿਹੜਾ ਫੋਰਨ ਹੈਂਡਲਰ ਹੈ, ਜਿਹੜਾ ਕਿ ਜੱਗੂ ਦੇ ਇਸ਼ਾਰਿਆਂ ਤੇ ਕਹੇ ਇੱਥੇ ਮਾਝੇ ਦੇ ਏਰੀਆ ਦੇ ਵਿੱਚ ਫਿਰੌਤੀਆਂ ਤੇ NDPS ਦਾ ਕੰਮ ਕਰਦਾ ਹੈ ਤੇ ਉਹਨਾਂ ਤੇ ਇੰਟਰ ਗੈਂਗ ਰਾਈਵਲਰੀ ਦੇ ਵਿੱਚ ਗੋਲੀਆਂ ਚਲਵਾਉਂਦਾ ਹੈ। ਉਸ ਦਾ ਇਹ ਸ਼ੂਟਰ ਸੀਗਾ। ਇਹ ਹੋਰ ਵੀ ਸਾਨੂੰ ਪਤਾ ਲੱਗਿਆ ਕਿ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਸ਼ੂਟਿੰਗ ਦੇ ਫਾਇਰਿੰਗ ਇਨਸੀਡੈਂਟ ਵਿੱਚ ਇਨਵੋਲਵਡ ਹੈਗਾ। ਅੱਜ ਜਦੋਂ ਸਾਨੂੰ ਇਸ ਪਾਰਟੀ ਨੂੰ ਪਤਾ ਲੱਗਿਆ ਕਿ ਇਸ ਏਰੀਆ ਵਿੱਚ, ਮੁਖਬਰ ਨੇ ਦੱਸਿਆ ਕਿ ਇਸ ਏਰੀਆ ਜਾਂ ਟੈਕਨੀਕਲ ਜਿਹੜਾ ਸਾਡਾ ਐਵੀਡੈਂਸ ਆ ਰਿਹਾ ਸੀਗਾ ਕਿ ਉਹ ਇਸ ਏਰੀਆ ਦੇ ਵਿੱਚ ਹੈਗਾ, ਤੇ ਇੱਕ ਟਰੈਪ ਲੇ ਕੀਤਾ ਗਿਆ। ਜਦੋਂ ਇਸ ਨੂੰ ਘੇਰ ਲਿੱਤਾ ਗਿਆ ਤੇ ਇਸ ਨੇ ਆਪਣੇ ਆਪ ਨੂੰ ਬਚਣ ਲਈ ਤੇ ਪੁਲਿਸ ਤੇ ਅਨਪ੍ਰੋਵੋਕਡ ਫਾਇਰਿੰਗ ਕੀਤੀ ਹੈਗੀ ਹੈ। In the exchange of fire ਜਿਹੜਾ ਉਜਵਲ ਹੰਸ ਹੈ, ਉਹ ਇੰਜਰਡ ਹੋ ਗਿਆ ਤੇ ਉਸ ਨੂੰ ਹੁਣੀ ਡਾਕਟਰੀ ਸਹਾਇਤਾ ਲਈ ਅਸੀਂ ਉਹਨੂੰ ਜਿਹੜਾ ਨੀਅਰੈਸਟ ਹਸਪੀਟਲ ਹੈਗਾ, ਉੱਥੇ ਭੇਜਿਆ ਹੈਗਾ।
ਸਰ, ਇਹ ਜਿਹੜੀ ਲੁੱਟ ਕੀਤੀ ਸੀ, ਜੰਡਿਆਲਾ ਥਾਣੇ ਦੇ ਏਰੀਆ 'ਚ ਕੀਤੀ ਸੀ?
ਜੰਡਿਆਲਾ ਥਾਣੇ ਦੇ ਏਰੀਆ ਦੇ ਵਿੱਚ ਇਹ ਐਕਸਟੋਰਸ਼ਨ ਮੰਗ ਰਹੇ ਸੀਗੇ ਤੇ ਨਾ ਦੇਣ ਦੀ ਉਹਦੇ ਸੂਰਤ ਵਿੱਚ ਇਹਨਾਂ ਨੇ ਉਹਦੇ ਉੱਤੇ ਫਾਇਰਿੰਗ ਕੀਤੀ ਸੀ। ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਤਿੰਨ ਇਨਵੋਲਵ ਸੀਗੇ, ਅਸੀਂ ਤਿੰਨੇ ਆਇਡੈਂਟੀਫਾਈ ਕਰ ਲਿੱਤੇ ਹੈਗੇ ਆ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਦੂਜਾ ਇਹਨਾਂ ਦੇ ਇੱਕ ਜਿਹੜਾ ਹੈਗਾ ਰਵੀ, ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਹੈਗਾ। ਉਹ ਦੂਸਰੇ ਥਾਣੇ ਦੇ ਵਿੱਚ ਹੈਗਾ। ਅਸੀਂ ਅੱਠ ਵੱਖ-ਵੱਖ ਪਾਰਟੀਆਂ ਬਣਾਈਆਂ ਹੋਈਆਂ ਸਰ। ਇਹਦੇ ਵਿੱਚ ਮੈਂ ਸ਼ਲਾਘਾ ਕਰਦਾ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਤੇ ਸਾਰੀ ਟੀਮ, ਡੀਐਸਪੀ ਸਾਹਿਬ ਇੰਦਰਜੀਤ, ਅਵਤਾਰ, ਸਾਰੇ ਜਿਹੜੇ ਐਸਐਚਓ ਨੇ, ਮੁਖਤਿਆਰ, ਇਹਨਾਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਇਸ ਸਾਰੇ ਕੇਸ ਨੂੰ ਟਰੇਸ ਕੀਤਾ ਹੈਗਾ। ਅਸੀਂ ਦੂਸਰਾ ਕਲਪਰੇਟ ਵੀ ਫੜ ਲਿਆ। ਤੀਸਰਾ ਜਿਹੜਾ ਮੁਜਰਮ ਸੀ, ਉਹ ਆਇਡੈਂਟੀਫਾਈ ਹੈ। ਮੈਂ ਉਹਦੀ ਡਿਟੇਲਸ ਇਸ ਵੇਲੇ ਨਹੀਂ ਸ਼ੇਅਰ ਕਰਾਂਗਾ ਕਿਉਂਕਿ ਸਾਡੀਆਂ ਪਾਰਟੀਆਂ ਉਸ ਨੂੰ ਵੀ ਫੜਨ ਦੇ ਵਿੱਚ।
ਮੌਕੇ ਤੇ ਸਰ ਕਿੰਨੇ ਹਥਿਆਰ ਬਰਾਮਦ ਕੀਤੇ ਗਏ ਫਿਲਹਾਲ?
ਇਸ ਵੇਲੇ ਤਾਂ ਫਿਲਹਾਲ ਹਨੇਰਾ ਹੈਗਾ। ਹਲੇ ਤਾਂ ਇੱਕ 30 ਬੋਰ ਦਾ, 9 mm ਦਾ ਕਿ 30 ਬੋਰ ਦਾ, 30 ਕੈਲੀਬਰ ਦੀ ਇੱਕ ਪਿਸਟਲ ਹੈ ਸਾਡੇ ਕੋਲ।
30 ਕਿੰਨੇ ਕੁ ਰੌਂਦ ਇਹਦੇ ਵੱਲੋਂ ਚਲਾਏ ਗਏ ਸੀ ਆਰੋਪੀ ਵੱਲੋਂ?
ਇਹ ਸਾਰਾ ਦੇਖਦੇ ਹਾਂ। ਹੁਣ ਤਾਂ ਹਲੇ ਤਾਂ ਨਿਗਾਹ ਦੇ ਵਿੱਚ ਤਾਂ ਹਲੇ ਦੋ ਖੋਲ ਹੀ ਦਿਖ ਰਹੇ ਨੇ, ਪਰ ਹਲੇ ਜੋ ਚਾਨਣਾ ਹੋਏਗਾ, ਜੋ ਚੰਗੀ ਤਰ੍ਹਾਂ ਕ੍ਰਾਈਮ ਸੀਨ ਨੂੰ ਸਰਚ ਕਰਨਾ ਹੁੰਦਾ, ਉਸ ਤੋਂ ਬਾਅਦ ਹੀ ਪਤਾ ਲੱਗੇਗਾ।
ਕੋਈ ਪੁਲਿਸ ਕਰਮੀ ਇਹ 'ਚ ਜ਼ਖਮੀ ਹੋਇਆ ਆਪਰੇਸ਼ਨ 'ਚ?
ਉਹ ਅਸੀਂ ਹਲੇ ਦੇਖਦੇ ਹਾਂ, ਕਿਉਂਕਿ ਹਲੇ ਹਨੇਰੇ 'ਚ ਉੱਥੇ ਗਰਮੀ, ਪਤਾ ਨਹੀਂ ਲੱਗਦਾ ਜੇ ਕਿਸੇ ਤੇ ਕੋਈ ਛਰਾ ਛੁਰਾ ਵੱਜਿਆ ਵੀ ਹੋਵੇ ਤੇ ਉਹ ਹਲੇ ਹੀਟ ਆਫ the moment ਤੇ ਕਈ ਵਾਰ ਨਹੀਂ ਹੁੰਦਾ, but most probably we are safe.
ਜੀ। Thank you.
Thank you ਜੀ, thank you.